ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਹਾਨੂੰ ਵੀ ਪਤਾ ਹੈ ਕਿ ਮੇਰੇ ਚੈਨਲ ਦਾ ਨਾਮ ਫੇਸਬੁੱਕ ਦਾ ਜੋ ਹੈ Monika Dhawan Official ਹੈ ਔਰ ਜਿਹੜਾ ਯੂਟਿਊਬ ਦਾ ਪੇਜ ਹੈ ਉਹ ਵੀ Monika Dhawan Official ਹੈ। ਹਾਂਜੀ, ਅੱਜ ਇਹ ਸਭ ਕੁਝ ਜੋ ਵੀ ਚੈਨਲ ਦਾ ਨਾਮ ਵਗੈਰਾ ਜੋ ਵੀ ਦਿੱਤਾ ਗਿਆ ਹੈ, ਇਹ ਸਿਰਫ ਇੱਕ ਤੁਹਾਡੀ ਹਲਕੀ ਜਿਹੀ ਸਪੋਰਟ ਹੈ ਤੇ ਸਪੋਰਟ ਦੇ ਨਾਲ ਹੀ ਮਤਲਬ ਜੋ ਵੀ ਹੈ ਇੰਪਰੂਵ, ਜਿਹਨੂੰ ਕਹਿੰਦੇ ਕਿ ਚੈਨਲ ਦਾ ਕਾਫੀ ਵਧੀਆ ਹੋ ਜਾਣਾ, ਉਹ ਸਿਰਫ ਅੱਜ ਤੁਹਾਡੇ ਪਿਆਰ ਔਰ ਸਪੋਰਟ ਕਾਰਨ ਹੋਇਆ ਹੈ। ਤੇ ਹਾਂਜੀ, ਅੱਜ ਦਾ ਮੌਸਮ ਕਾਫੀ ਮਤਲਬ ਜਿਹਨੂੰ ਕਹਿੰਦੇ ਨੇ ਕਿ ਨਾ ਤਾਂ ਮਤਲਬ ਜ਼ਿਆਦਾ ਖਰਾਬੀ ਵਾਲਾ ਹੈ, ਠੀਕ ਹੈ, ਨਾ ਹੀ ਜ਼ਿਆਦਾ ਗੜਬੜ ਵਾਲਾ ਹੈ। ਤੇ ਹਾਂਜੀ, ਬਾਕੀ ਰੱਬ ਦੇ ਰੰਗਾਂ ਨੂੰ ਕੋਈ ਨਹੀਂ ਬਦਲ ਸਕਦਾ। ਕੁਦਰਤ ਨੇ ਆਪਣੇ ਜਦੋਂ ਰੰਗ ਦਿਖਾਣੇ ਹੁੰਦੇ ਨੇ ਤੇ ਫਿਰ ਤੁਹਾਨੂੰ ਪਤਾ ਉਹਦੇ ਅੱਗੇ ਕਿਸੇ ਦਾ ਜ਼ੋਰ ਤੇ ਵੱਸ ਨਹੀਂ ਚੱਲਦਾ ਹੁੰਦਾ। ਤੇ ਅੱਜ ਮੈਂ ਹਲਕਾ ਜਿਹਾ ਥੋੜ੍ਹਾ ਜਿਹਾ ਵੀਡੀਓ ਕੋਸ਼ਿਸ਼ ਕੀਤੀ ਸੀ ਕਿ ਤੁਹਾਨੂੰ ਮਤਲਬ ਆਪਣਾ ਦਿਖਾਵਾਂ ਮੈਂ ਰੈਨ ਵਗੈਰਾ, ਜਿੱਦਾਂ ਮਤਲਬ ਬਾਰਿਸ਼ ਹੋ ਰਹੀ ਹੈ, ਤੇ ਪਰ ਮੈਂ ਨਾ ਨਹੀਂ ਦਿਖਾ ਪਾਈ ਕਿਉਂਕਿ ਇੱਕ ਤੇ ਬਾਰਿਸ਼ ਬਹੁਤ ਤੇਜ਼ ਸੀ ਔਰ ਇੱਕ ਤੁਹਾਨੂੰ ਪਤਾ ਮੇਰੇ ਕੋਲ ਜਸਟ ਵਨ ਇੱਕ ਹੀ ਫੋਨ ਹੈਗਾ, ਤੇ ਜੇ ਮੈਂ ਉਹ ਵੀ ਫੋਨ ਆਪਣਾ ਬਾਰਿਸ਼ ਦੇ ਤੇ ਹਵਾ ਦੇ ਵਿੱਚ ਲੈ ਕੇ ਜਾਂਦੀ ਤੇ ਸ਼ਾਇਦ ਮੈਨੂੰ ਲੱਗਦਾ ਕਿ ਉਹ ਬਹੁਤ ਜ਼ਿਆਦਾ ਫੋਨ ਖਰਾਬ ਵੀ ਹੋ ਸਕਦਾ ਸੀ, ਜਿਸ ਕਾਰਨ ਮੈਂ ਫੋਨ ਨੂੰ ਕੰਪਲਸਰੀ ਨਹੀਂ ਸਮਝਿਆ ਬਾਰਿਸ਼ ਦੇ ਵਿੱਚ ਲੈ ਕੇ ਜਾਣ ਲਈ। ਔਰ ਹਾਂਜੀ, ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਜਾਂ ਮੌਸਮ ਬਹੁਤ ਜ਼ਿਆਦਾ ਬਦਲਾਵ 'ਚ ਆ ਰਿਹਾ ਜਾਂ ਖਰਾਬ ਹੋ ਰਿਹਾ ਹੈ, ਤੇ ਉਹਦੇ ਬਾਰੇ ਮੈਨੂੰ ਕਮੈਂਟ ਔਰ ਮੈਸੇਜ ਜ਼ਰੂਰ ਲਿਖਣਾ। ਤੇ ਲਿਵਿੰਗ ਰੂਮ ਮਤਲਬ ਲੋਬੀ ਦੇ ਵਿੱਚ ਮੈਂ ਬੈਠੀ ਹੋਈ ਸੀ ਤੇ ਸੋਚਿਆ ਚਲੋ ਤੁਹਾਡੇ ਨਾਲ ਗੱਲਬਾਤ ਕਰ ਲਵਾਂ। ਤੇ ਹਾਂ, ਤੁਹਾਨੂੰ ਪਤਾ ਇੱਕ ਗੱਲ ਹੋਰ ਵੀ, ਮੈਂ ਲਾਈਵ ਵੀਡੀਓ ਵੀ ਬਣਾਇਆ ਸੀ ਆਪਣਾ, ਪਰ ਲਾਈਵ ਵੀਡੀਓ ਵਿੱਚ ਮੋਸਟਲੀ ਮੇਰੇ ਕੋਲ ਦੋ, ਤਿੰਨ, ਚਾਰ, ਪੰਜ ਜਣੇ ਮੇਰੇ ਨਾਲ ਲਾਈਵ ਹੋ ਚੁੱਕੇ ਹੋਏ ਸੀ। ਤੇ ਜਿਸ ਕਾਰਨ ਮਤਲਬ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਹੋ ਰਹੀ ਸੀ। ਨੈਟਵਰਕ ਦੀ ਪ੍ਰੋਬਲਮ ਹੋਣ ਕਾਰਨ ਕਿ ਜਿਹੜਾ ਮੈਂ ਨਾ ਲਾਈਵ ਅੱਛੀ ਤਰ੍ਹਾਂ ਨਹੀਂ ਮਤਲਬ ਕਵਰ ਕਰ ਪਾਈ ਜਾਂ ਮੈਂ ਨਾ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਪਾਈ, ਤੇ ਉਹਦੇ ਕਾਰਨ ਕਿ ਥੋੜ੍ਹਾ ਨੈਟਵਰਕ ਦੀ ਨਾ ਪ੍ਰੋਬਲਮ ਹੋ ਗਈ ਸੀ। ਤੇ ਕਿਉਂਕਿ ਜਦੋਂ ਮੈਂ ਟੈਰਿਸ ਤੇ ਚਲੀ ਜਾਂਦੀ ਹਾਂ ਨਾ, ਤੇ ਥੋੜ੍ਹਾ ਜਿਹਾ ਟੈਰਿਸ ਤੇ ਜਾਣ ਦੇ ਨਾਲ ਮੌਸਮ ਜਿਹੜਾ ਮਤਲਬ ਨੈਟਵਰਕ ਸਾਡਾ ਫਾਸਟ ਹੁੰਦਾ, ਕਦੇ ਵਾਰ ਸਲੋ ਹੋ ਜਾਂਦਾ, ਉਹਦੀ ਥੋੜ੍ਹੀ ਦਿੱਕਤ ਜਿਹੀ ਆ ਜਾਂਦੀ, ਉਸ ਕਾਰਨ ਥੋੜ੍ਹੀ ਪ੍ਰੋਬਲਮ ਕ੍ਰੀਏਟ ਹੋਈ ਹੈ। ਹਾਂਜੀ, ਤੇ ਬਾਕੀ ਪਰਿਵਾਰ ਸਮੇਤ ਸਭ ਤੁਸੀਂ ਠੀਕ ਠਾਕ ਹੋ, ਤੰਦਰੁਸਤ ਹੋ? ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਔਰ ਉਹਨਾਂ ਦੇ ਅੱਗੇ ਬੇਨਤੀ ਕਰਾਂਗੀ ਕਿ ਤੁਹਾਡੀ ਫੈਮਿਲੀ ਪਰਿਵਾਰ ਨੂੰ ਉਹ ਤੰਦਰੁਸਤ ਰੱਖਣ, ਵਧੀਆ ਵਧੀਆ ਰੱਖਣ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੁਰੂ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਇਹੀ ਮੈਂ ਅਰਦਾਸ ਔਰ ਬੇਨਤੀ ਕਰਾਂਗੀ। ਤੇ ਬਾਕੀ ਕੱਲ੍ਹ ਮੈਨੂੰ ਬਹੁਤ ਸਾਰਿਆਂ ਨੇ ਕਿਹਾ ਹੈ ਕਿ ਫੋਟੋ ਵਿੱਚ ਤੁਹਾਡੀ ਉਦਾਸੀ ਉਦਾਸੀ ਆ ਰਹੀ ਹੈ, ਕਿਉਂਕਿ ਕੁਝ ਚੀਜ਼ਾਂ ਪਰਸਨਲਸ ਹੁੰਦੀਆਂ ਨੇ ਤੇ ਲੋਕ ਨਹੀਂ ਮਤਲਬ ਜ਼ਿਆਦਾ ਸੋਸ਼ਲ ਮੀਡੀਆ ਤੇ ਜਾਂ ਮਤਲਬ ਆਊਟ ਨਹੀਂ ਕਰਦੇ। ਤੇ ਮੈਸੇਂਜਰ ਦੇ ਉੱਪਰ ਮੈਨੂੰ 1, 2, 3, 4, 5, 6, 8, 9, 10 ਜਣਿਆਂ ਨੇ ਕਿਹਾ, ਮੈਂ ਮਤਲਬ ਕੰਪਲਸਰੀ ਕਿਹਾ ਸੀ 8। ਇਸ ਟਾਈਮ ਤੁਸੀਂ ਦੇਖ ਰਹੇ ਹੋਵੋਗੇ ਮੇਰੇ 8.K ਮਤਲਬ ਜਿਹੜੇ ਹੈਗੇ ਨੇ ਮੇਰੇ ਫਾਲੋਅਰ ਹੈ ਨਾ, ਤੇ ਉਹਦੇ ਵਿੱਚੋਂ 8K point ਦੇ ਵਿੱਚੋਂ ਸਮਝ ਲਓ ਕਿ ਮੈਕਸਿਮਮ 10 ਤੋਂ ਇੱਕ ਜਾਣੇ, 1 ਤੋਂ 10 ਜਾਂ 15 ਤੋਂ 10 ਜਾਣੇ ਹੋਣਗੇ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਮੈਡਮ, ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਲੱਗ ਰਹੇ ਹੋ, ਬਹੁਤ ਸੈਡ ਲੱਗ ਰਹੇ ਹੋ, ਕੀ ਗੱਲ ਹੈ? ਤੇ ਮੈਂ ਤੁਹਾਨੂੰ ਦੱਸ ਦਵਾਂ ਜੀ, ਕਦੀ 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 ਮਨ ਵਿਚਲਿਤ ਹੋ ਹੀ ਜਾਂਦਾ ਹੈ। ਜ਼ਰੂਰੀ ਨਹੀਂ ਕਿ ਹਰ ਹਰ ਟਾਈਮ ਅਸੀਂ ਮਤਲਬ ਆਪਣੇ ਆਪ ਨੂੰ ਵਧੀਆ ਹੀ ਸਮਝੀਏ ਜਾਂ ਹਰ ਟਾਈਮ ਅਸੀਂ ਆਪਣੇ ਆਪ ਨੂੰ ਬੈਸਟ ਹੀ ਦਈਏ ਜਾਂ ਹਰ ਟਾਈਮ ਅਸੀਂ ਆਪਣੇ ਆਪ ਨੂੰ ਕਹੀਏ ਕਿ ਹਾਂ ਜੀ, ਮੈਂ ਅੱਜ ਹੈਪੀ ਹਾਂ, ਮੈਂ ਹੈਪੀ ਹਾਂ, ਮੈਂ ਹੈਪੀ ਹਾਂ, ਕਿਉਂਕਿ ਕੁਛ ਨਾ ਕੁਛ ਫੈਮਲੀਜ਼ ਕੁਛ ਪ੍ਰੋਬਲਮਸ ਆ ਹੀ ਜਾਂਦੀਆਂ ਨੇ। ਘਰ ਘਰ ਦੀ ਇਹ ਕਹਾਣੀ ਹੈ, ਜ਼ਰੂਰੀ ਨਹੀਂ ਕਿ ਇਹ ਕਹਾਣੀ ਸਿਰਫ ਮੇਰੇ ਨਾਲ ਹੀ ਚੱਲਦੀ ਹੈ। ਬਹੁਤ ਸਾਰੀ ਕਹਾਣੀਆਂ ਘਰ ਘਰ ਦੀਆਂ ਹੁੰਦੀਆਂ ਨੇ। ਕੁਛ ਹਸਬੈਂਡ ਦੇ ਪ੍ਰਤੀ ਹੁੰਦੀਆਂ ਨੇ, ਕੁਛ ਬੱਚਿਆਂ ਦੇ ਪ੍ਰਤੀ ਹੁੰਦੀਆਂ ਨੇ, ਕੁਛ ਘਰ ਦੇ ਗ੍ਰਹਿਸਤੀ ਦੇ ਪ੍ਰਤੀ ਹੁੰਦੀਆਂ ਨੇ, ਕੁਛ ਮਤਲਬ ਡਿਪਾਰਟਮੈਂਟ ਕਿਚਨਸ, ਜਿਹਨੂੰ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਲਈ ਸਭ ਤੋਂ ਬੈਸਟ ਹੈ ਡਿਪਾਰਟਮੈਂਟ ਕਿਚਨ। ਤੇ ਉਹਦੇ ਵਿੱਚ ਵੀ ਕੁਛ ਕੁਛ ਨਿੱਕੇ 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 ਜ਼ਰੂਰਤਾਂ ਜੋ ਚੀਜ਼ਾਂ ਹੁੰਦੀਆਂ ਨੇ, ਉਹਦੇ ਕਾਰਨ ਵੀ ਬੰਦਾ ਥੋੜ੍ਹਾ ਜਿਹਾ ਪਰੇਸ਼ਾਨ ਹੋ ਜਾਂਦਾ ਹੈ। ਕਹਿੰਦੇ ਨੇ ਜਦੋਂ ਘਰ ਨਾਲ ਦੀ ਵਾਈਫ ਜਿਹਨੂੰ ਕਹਿੰਦੇ ਨੇ, ਉਹ ਸਬਜ਼ੀ ਵਗੈਰਾ ਬਣਾਉਣ ਲਈ ਬੈਠੇ ਨਾ, ਤੇ ਜਦੋਂ ਉਹਦੇ ਲਈ ਲੂਣ ਨਾ ਹੋਵੇ ਜਾਂ ਮਤਲਬ ਤੇਲ ਨਾ ਹੋਵੇ ਜਾਂ ਸਬਜ਼ੀ 'ਚ ਕੋਈ ਕਮੀ ਰਹਿ ਜਾਂਦੀ ਹੋਵੇ, ਤਾਂ ਉਹਦੇ ਦਿਮਾਗ ਦੇ ਅੰਦਰ ਤੱਕ ਟੈਨਸ਼ਨ ਹੀ ਰਹਿੰਦੀ ਹੈ ਜਦੋਂ ਤੱਕ ਉਹਨੂੰ ਪ੍ਰੋਪਰ ਸਭ ਕੁਛ ਮਤਲਬ ਸੈੱਟ ਵਾਈਜ਼ ਮਿਲ ਨਹੀਂ ਜਾਂਦਾ। ਤੇ ਇਸ ਲਈ ਮੈਨੂੰ ਕਦੀ ਕਦੀ ਇਹ ਚੀਜ਼ਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ ਤੇ ਥੋੜ੍ਹਾ ਜਿਹਾ ਜਿਹੜਾ ਕੀ ਹੈ ਮੈਂ ਮਨ ਵਿਚਲਿਤ ਕਰ ਲੈਂਦੀ ਹਾਂ, ਟੈਨਸ਼ਨ 'ਚ ਹੋ ਜਾਂਦੀ ਹਾਂ। ਹਰ ਇੱਕ ਵੀਡੀਓ 'ਚ ਤੁਸੀਂ ਦੇਖਿਆ ਹੋਏਗਾ, ਮੇਰੀ ਹਮੇਸ਼ਾ ਟੀ-ਸ਼ਰਟਸ ਵਗੈਰਾ ਜਾਂ ਸੂਟ ਵਗੈਰਾ ਜਾਂ ਕੁਝ ਵੀ ਅਵੇਲੇਬਲ ਜੋ ਵੀ ਮੇਰੇ ਕੋਲ ਵੇਅਰਸ ਹੁੰਦਾ, ਉਹ ਮੈਂ ਹਮੇਸ਼ਾ ਚੇਂਜ ਡਰੈਸਸ ਕਰਦੀ ਹਾਂ। ਤੇ ਤੁਸੀਂ ਆਪਣੇ ਆਪ ਹਿਸਾਬ ਲਗਾ ਲਓ, ਇਹ ਮੇਰਾ ਕੱਲ੍ਹ ਦੀ ਹੀ ਡਰੈਸ ਹੈ ਜਿਹੜੀ ਮੈਂ ਮਤਲਬ ਕੱਲ੍ਹ ਵੀ ਤੁਹਾਡੇ ਨਾਲ ਲਾਈਵ ਵੀਡੀਓ ਜਾਂ ਮਤਲਬ ਨਾਰਮਲ ਵੀਡੀਓ ਵਿੱਚ ਪਾਈ ਸੀ ਤੇ ਅੱਜ ਵੀ ਇਹੀ ਟੀ-ਸ਼ਰਟਸ ਮੈਂ ਵੀਡੀਓ ਵਿੱਚ ਪਾਈ ਹੈ, ਕਿਉਂਕਿ ਜਦੋਂ ਮੇਰਾ ਮੂਡ ਸੈਡੀ ਸੈਡੀ ਹੋਵੇ ਨਾ, ਉਦੋਂ ਮੈਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਕੁਛ ਵੀ ਨਹੀਂ ਚੰਗਾ ਲੱਗਦਾ। ਕਿਉਂਕਿ 2 ਦਿਨ ਹੋ ਗਏ ਸੀ ਮੈਕਸਿਮਮ ਮੇਰੀ ਤੁਹਾਡੇ ਨਾਲ ਵੀਡੀਓ ਨਹੀਂ ਸੀ ਪਈ, ਮੇਰੀ ਤੁਹਾਡੇ ਨਾਲ ਗੱਲਬਾਤ ਨਹੀਂ ਸੀ ਹੋਈ ਤੇ ਧਿਆਨ ਵੀ ਤੁਹਾਡੇ ਵੱਲ ਹੀ ਸੀ ਕਿ ਮੈਂ ਫੇਸਬੁੱਕ ਤੇ ਵੀਡੀਓ ਪਾਉਣੀ ਹੈ, ਫੇਸਬੁੱਕ ਤੇ ਵੀਡੀਓ ਪਾਉਣੀ ਹੈ, ਫੈਮਿਲੀ ਪਰਿਵਾਰ ਦੇ ਨਾਲ ਗੱਲਬਾਤ ਕਰਨੀ ਹੈ। ਤੇ ਜਿਸ ਕਾਰਨ ਕੱਲ੍ਹ ਦੀ ਵੀਡੀਓਜ਼ ਨੂੰ ਇੱਕ ਮੈਂ ਸਾਈਡ ਤੇ ਰੱਖਿਆ, ਕਿਉਂਕਿ ਉਹ ਮੇਰਾ ਪਾਸਟ ਸੀ ਜੋ ਚਲਾ ਗਿਆ, ਉਹ ਮੇਰਾ ਨਹੀਂ ਵਾਪਸ ਆ ਸਕਦਾ। ਜੋ ਅੱਗੇ ਇਨ ਫਿਊਚਰ ਮੈਂ ਪਰਮਾਤਮਾ ਅੱਗੇ ਵੀ ਦੁਆ ਕਰਾਂਗੀ ਕਿ ਜਿਸ ਤਰ੍ਹਾਂ ਮੈਂ ਤੁਹਾਡੇ ਘਰ ਬਾਰੇ, ਤੁਹਾਡੇ ਪਰਿਵਾਰ ਬਾਰੇ ਹਰ ਇੱਕ ਦੀ ਵਿਸ਼ ਮੰਗਦੀ ਹਾਂ, ਇੱਦਾਂ ਤੁਸੀਂ ਵੀ ਮੇਰੀ ਵਿਸ਼ ਮੰਗਿਆ ਕਰੋ ਕਿ ਜੋ ਵੀ ਮੇਰੇ ਮਨ ਦੀਆਂ ਕੁਛ ਵੀ ਗੱਲਾਂ ਨੇ, ਉਹ ਪਰਮਾਤਮਾ ਜਲਦੀ ਤੋਂ ਜਲਦੀ ਮੇਰੀਆਂ ਹਰ ਇੱਕ ਗੱਲਾਂ ਨੂੰ ਕਲੀਅਰ ਕਰ ਦੇਵੇ, ਜਿਸ ਕਾਰਨ ਮਤਲਬ ਕਿਸੇ ਚੀਜ਼ ਦੀ ਕੋਈ ਪ੍ਰੋਬਲਮਸ ਮਤਲਬ ਨਾ ਆਵੇ। ਤੇ ਮੈਨੂੰ ਇੱਕ, ਦੋ, ਤਿੰਨ ਲੇਡੀਜ਼ ਹੈਗੇ ਨੇ ਤੇ ਉਹਨਾਂ ਨੇ ਕਿਹਾ ਕਿ ਕੀ ਗੱਲ ਮੈਮ, ਤੁਸੀਂ ਮਤਲਬ ਹਲਕਾ ਜਿਹਾ ਵੀ ਸ਼ਿੰਗਾਰ ਨਹੀਂ ਕਰਦੇ, ਚਾਹੇ ਮਤਲਬ ਲਿਪਸਟਿਕਸ ਹੋ ਜਾਏ ਜਾਂ ਬਿੰਦੀ ਹੋ ਜਾਏ ਜਾਂ ਸੰਦੂਰ ਹੋ ਜਾਏ। ਤੁਸੀਂ ਦੇਖੋ ਸੰਦੂਰ, ਮੇਰੇ ਜਿੰਨੇ ਵੀ ਵੀਡੀਓਜ਼ ਦੇਖੇ ਹੋਣਗੀਆਂ, ਮੈਂ ਕਿਤੇ ਵਿੱਚ ਕੋਈ ਆਪਣੀ ਲਿਪਸਟਿਕ, ਬਿੰਦੀ, ਸੰਦੂਰ, ਕੱਜਲ ਤੱਕ ਨਹੀਂ ਮੈਂ ਯੂਜ਼ ਨਹੀਂ ਕਰਦੀ। ਤੇ ਉਹਨਾਂ ਨੂੰ ਮੈਂ ਕਹਿ ਦੇਵਾਂ ਜੀ, ਜਿਹੜਾ ਇਨਸਾਨ ਸ਼ੁਰੂ ਤੋਂ ਆਪਣੀ ਸਾਦਗੀ ਤੇ ਸਿੰਪਲਪਨ 'ਚ ਰਹਿਣਾ ਸਿੱਖਿਆ ਹੋਵੇ ਨਾ, ਉਹਨੂੰ ਇਹ ਮੇਕਅਪ ਜਾਂ ਬਨਾਵਟੀ ਨਹੀਂ ਪਸੰਦ ਹੈਗਾ। ਤੇ ਬਹੁਤ ਹੀ ਘੱਟ ਜਿਹੜਾ ਮੇਰੇ ਖਾਸ ਨੌਨ, ਜਿੱਦਾਂ ਮੈਰਿਜ ਵਗੈਰਾ ਹੋ ਜਾਂਦੀ ਜਾਂ ਪਾਰਟੀ ਹੋ ਜਾਂਦੀ ਹੈ, ਉਦੋਂ ਸਿਰਫ ਅਗਰ ਜੇ ਤਿਆਰ ਹੋਣਾ ਹੋਵੇ ਤੇ ਹੋ ਜਾਂਦੀ ਹਾਂ, ਉਹ ਵੀ ਕਿਤੇ ਸਾਲ 'ਚ ਇੱਕ ਵਾਰ ਹੋਣਾ ਹੋਵੇ ਜਾਂ ਸਾਲ 'ਚ ਦੋ ਵਾਰ ਹੋਣਾ ਹੋਵੇ ਜਾਂ ਤਿੰਨ ਵਾਰ ਹੋਣਾ ਹੋਵੇ, ਜਿੰਨੇ ਵੀ ਪ੍ਰੋਗਰਾਮ ਫੰਕਸ਼ਨ ਆਉਂਦੇ ਨੇ, ਸਿਰਫ ਮੈਂ ਉਦੋਂ ਹੀ ਰੈਡੀ ਹੋ ਪਾਉਂਦੀ। ਮੈਂ ਸਪੈਸ਼ਲ ਬਿੰਦੀ, ਲਿਪਸਟਿਕ, ਸੰਦੂਰ, ਇਹ ਚੀਜ਼ਾਂ ਮੈਨੂੰ ਮੈਂ ਜ਼ਰੂਰੀ ਨਹੀਂ ਸਮਝਦੀ, ਕਿਉਂਕਿ ਸਾਰਾ ਦਿਨ ਘਰ ਦੇ ਵਿੱਚ ਹੀ ਨਹੀਂ ਵੇਹਲ ਮਿਲਦਾ ਹੈਗਾ। ਕਦੀ ਕਿਚਨ ਦਾ ਡਿਪਾਰਟਮੈਂਟ, ਕਦੀ ਰੂਮ ਦਾ ਡਿਪਾਰਟਮੈਂਟ, ਕਦੀ ਬੱਚਿਆਂ ਦਾ ਡਿਪਾਰਟਮੈਂਟ, ਕਦੀ ਆਪਣੇ ਆਪ ਦਾ ਡਿਪਾਰਟਮੈਂਟ, ਜਿਸ ਕਾਰਨ ਕਿ ਸਜਣਾ ਸਵਰਨਾ ਤੇ ਬਹੁਤ ਦੂਰ ਦੀ ਗੱਲ ਹੈ। ਤੇ ਇਸ ਲਈ ਮਾਫੀ ਚਾਹੁੰਦੀ ਹਾਂ। ਕੋਸ਼ਿਸ਼ ਕਰਾਂਗੀ ਕਿ ਅੱਗੇ ਤੋਂ ਇਸ ਚੀਜ਼ ਦਾ ਮੈਂ ਧਿਆਨ ਰੱਖਾਂ। ਤੁਹਾਡੇ ਲਈ ਬਿੰਦੀ, ਲਿਪਸਟਿਕ ਜੋ ਵੀ ਹੈ, ਤੁਸੀਂ ਮੈਸੇਜ ਰਾਹੀਂ ਮੈਨੂੰ ਜਿਹੜਾ ਰਿਪਲਾਈ ਦਿੱਤਾ ਹੈ, ਉਹਦੇ ਲਈ ਮੈਂ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਵੀ ਰੈਡੀ ਔਰ ਵਧੀਆ ਕਰ ਸਕਾਂ। ਤੇ ਬਾਕੀ ਚੈਨਲ ਦੇ ਨਾਲ ਮੈਂ ਤੁਹਾਡੇ ਮਿਲਦੀ ਰਵਾਂਗੀ, ਗੱਲਬਾਤ ਤੁਹਾਡੇ ਨਾਲ ਕਰਦੀ ਰਵਾਂਗੀ। ਬਹੁਤ ਵਧੀਆ ਲੱਗਦਾ ਹੈ ਤੁਸੀਂ ਜਦੋਂ ਲਾਈਵ ਵੀਡੀਓ ਵਗੈਰਾ ਜੋ ਵੀ ਹੈ, ਕਮੈਂਟ ਔਰ ਮੈਸੇਜ ਜਾਂ ਲਾਈਕ ਹਾਰਟਸ ਭੇਜਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਕੋਸ਼ਿਸ਼ ਕਰੋ ਕਿ ਬਹੁਤ ਸਾਰੇ ਲੋਕ ਹੈ, ਬਾਰ-ਬਾਰ ਇੱਕੋ ਹੀ ਫਿਰ ਰਿਪਲਾਈ ਆ ਰਿਹਾ ਕਿ ਕਿੱਥੋਂ ਦੇ ਰਹਿਣ ਵਾਲੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਕੋਸ਼ਿਸ਼ ਕਰੋ ਕਿ ਜੇ ਸਮਾਂ ਹੋਵੇ ਤਾਂ ਤੁਸੀਂ ਮੇਰੀ ਹਲਕੀ ਜਿਹੀ ਵੀਡੀਓਜ਼ ਚੈੱਕ ਕਰਿਆ ਕਰੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਮੈਂ ਅੰਮ੍ਰਿਤਸਰ ਪੰਜਾਬ ਦੀ ਰਹਿਣ ਵਾਲੀ ਹਾਂ, ਜਿਸ ਕਾਰਨ ਕਿ ਬਾਰ-ਬਾਰ, ਬਾਰ-ਬਾਰ ਇੱਕ ਹੀ ਮੈਸੇਜ ਕਰ ਕਰਕੇ ਮੈਨੂੰ ਖੁਦ ਆਪਣੇ ਆਪ ਨੂੰ ਵੀ ਪਰੇਸ਼ਾਨ ਹੋਣਾ ਪੈਂਦਾ ਹੈ। ਔਰ ਮੈਨੂੰ ਤਾਂ ਲੱਗਦਾ ਹੈ ਕਿ ਕਈ ਵਾਰ ਇਸ ਤਰ੍ਹਾਂ ਲੱਗਦਾ ਹੈ ਕਿ ਮੈਨੂੰ ਲੱਗਦਾ ਵੀਡੀਓਜ਼ ਵਗੈਰਾ ਮੇਰੀ ਦੇਖਦੇ ਹੀ ਨਹੀਂ ਹੈ, ਸਿੱਧਾ ਲਾਈਕ ਔਰ ਹਾਰਟ ਭੇਜਣਾ ਸ਼ੁਰੂ ਕਰ ਦਿੰਦੇ, ਕਮੈਂਟਸ ਭੇਜਣਾ ਸ਼ੁਰੂ ਕਰ ਦਿੰਦੇ ਨੇ। ਕੋਈ ਸਪੀਚ ਦਾ ਕੋਈ ਅੰਤਰ ਨਹੀਂ ਦੇਖਦੇ, ਕੋਈ ਗੱਲ ਦਾ ਮੂੰਹ ਸਿਰ ਨਹੀਂ ਦੇਖਦੇ, ਕੋਈ ਬਾਤ ਨਹੀਂ ਦੇਖਦੇ, ਸਿੱਧਾ ਬਸ ਕਮੈਂਟਸ ਔਰ ਮੈਸੇਜ ਲਿਖਣਾ ਸ਼ੁਰੂ ਕਰ ਦਿੰਦੇ। ਕੋਸ਼ਿਸ਼ ਕਰਿਆ ਕਰੋ ਕਮੈਂਟਸ ਔਰ ਮੈਸੇਜ ਭਾਵੇਂ ਬੇਸ਼ੱਕ ਤੁਸੀਂ ਮੈਨੂੰ ਘੱਟ ਰਿਪਲਾਈ ਦਿਓ ਤੇ ਮੇਰੀ ਵੀਡੀਓਜ਼ ਨੂੰ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਵੀਡੀਓਜ਼ ਦੇ ਵਿੱਚ ਹੀ ਤੁਹਾਨੂੰ ਪਤਾ ਲੱਗੇਗਾ ਕਿ ਮੈਂ ਕਿੱਥੋਂ ਦੀ ਰਹਿਣ ਵਾਲੀ ਹਾਂ ਔਰ ਕੀ ਮੇਰੀ ਸਿਟੀ ਹੈ। ਹਾਂਜੀ, ਗੱਲਾਂ ਕਰਨ ਦਾ ਬਹੁਤ ਗੱਲਾਂ ਨੇ, ਪਰ ਕਹਿੰਦੇ ਨੇ ਕਿ ਜਿੰਨਾ ਤੱਕ ਇਨਸਾਨ ਜਿੰਦਾ ਹੈ, ਓਨੇ ਤਾਂ ਉਹਦੇ ਜਿੰਦੇ ਜੀ ਗੱਲਾਂ ਨੇ, ਮਰਿਆਂ ਨੂੰ ਤਾਂ ਬਾਅਦ ਕੋਈ ਬਾਤ ਵੀ ਨਾ ਪੁੱਛੇ। ਤੇ ਬਸ ਇੱਕ ਇਹ ਯਾਦਾਂ ਨੇ ਜਿਹੜੀਆਂ ਸਮੇਟ ਕੇ ਇਨਸਾਨ ਕਿਤੇ ਨਾ ਕਿਤੇ ਆਪਣੀਆਂ ਰੱਖ ਲੈਂਦਾ ਹੈ। ਤੇ ਚਲੋ, ਜੇ ਜ਼ਿੰਦਗੀ ਵਿੱਚ ਜੀਵਨ ਰਿਹਾ, ਰਹਿੰਦੀ ਦੁਨੀਆ ਤੱਕ ਹਮੇਸ਼ਾ ਤੁਹਾਡੇ ਨਾਲ ਇੱਦਾਂ ਹੀ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਤੇ ਜੇ ਕਿਤੇ ਜੀਵਨ ਅੱਧ ਵਿੱਚ ਚਲਾ ਗਿਆ, ਤੇ ਚਲੋ ਕੁਛ ਯਾਦਾਂ ਨੇ, ਇਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਰਹਿਣਾ ਕਿ ਹਾਂ ਜੀ, ਕੋਈ Monika Dhawan ਨਾਮ ਦੀ ਵੀ ਲੇਡੀ ਹੀ ਹੁੰਦੀ ਸੀ। ਤੇ ਬਾਕੀ ਕੋਈ ਨਾ, ਜਲਦੀ ਨਵੀਂ ਵੀਡੀਓ ਦੇ ਵਿੱਚ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੀ। ਔਰ ਬੜੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਥੋੜ੍ਹਾ ਜਿਹਾ ਬਾਹਰ ਘੁੰਮਣ ਜਾਇਆ ਕਰਾਂ, ਥੋੜ੍ਹਾ ਘਰੋਂ ਬਾਹਰ ਨਿਕਲਿਆ ਕਰਾਂ। ਤੇ ਪਰ ਮੈਂ ਕੀ ਕਰਾਂ, ਮੈਨੂੰ ਲੱਗਦਾ ਕਿ ਜਿੰਨੇ ਤੱਕ ਥੋੜ੍ਹਾ ਜਿਹਾ ਮੈਂ ਗ੍ਰਸਤੀ ਤੋਂ ਨਹੀਂ ਬਾਹਰ ਨਿਕਲਾਂਗੀ, ਉਨਾ ਤੱਕ ਮੇਰੇ ਕੋਲ ਬਾਹਰ ਨਿਕਲਣਾ ਬਹੁਤ ਇੰਪੋਸੀਬਲ ਹੈ, ਤੇ ਜਿਸ ਕਾਰਨ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ। ਬਾਕੀ ਧੰਨਵਾਦ।
ਵੀਡੀਓਜ਼ ਨੂੰ ਇੰਨਾ ਸਪੋਰਟ ਔਰ ਪਿਆਰ ਦੇਣ ਲਈ। ਅੱਗੇ ਵੀ ਆਪਣਾ ਸਪੋਰਟ ਔਰ ਪਿਆਰ ਦਿੰਦੇ ਰਹੋ ਔਰ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਹਮੇਸ਼ਾ ਜੁੜਦੀ ਰਵਾਂਗੀ। ਇਸ ਤਰ੍ਹਾਂ ਹੀ ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ ਤੇ ਅੱਛੇ ਅੱਛੇ ਮੈਸੇਜ ਔਰ ਕਮੈਂਟਸ ਮੈਨੂੰ ਕਰਦੇ ਰਿਹਾ ਕਰਨਾ। Take care, bye bye.